ਹਾਂਜੀ, ਕੀ ਤੁਸੀਂ ਵੀ ਪਰੇਸ਼ਾਨ ਹੋ ਆਪਣੇ ਫੇਸ਼ੀਅਲ ਹੇਅਰ ਤੋਂ? ਤੇ ਅੱਜ ਮੈਂ ਤੁਹਾਡੇ ਲਈ ਬਹੁਤ ਪਿਆਰੀ ਜਿਹੀ ਇੱਕ ਰੈਮਡੀ ਲੈ ਕੇ ਆਈ ਹਾਂ, ਜਿਹਨੂੰ ਲਗਾ ਕੇ ਤੁਸੀਂ ਆਪਣੇ unwanted hair, facial hair ਜਿਹੜੇ ਨੇ, ਇਹਨੂੰ ਬਿਲਕੁਲ ਸਾਫ਼ ਕਰ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਘਰ ਵਿੱਚ ਹੀ ਤੁਹਾਡੇ ਕਿਚਨ ਵਿੱਚ ਪਈਆਂ ਹੋਈਆਂ ਨੇ ਚੀਜ਼ਾਂ, ਜਿਹਨੂੰ ਤੁਸੀਂ ਇਸ ਤਰੀਕੇ ਨਾਲ ਉਹਦਾ ਫੇਸ ਪੈਕ ਬਣਾ ਕੇ ਆਪਣੇ ਸਕਿਨ ਤੇ ਲਗਾਉਂਦੇ ਹੋ ਤੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਵਾਲ ਜਿਹੜੇ ਚਿਹਰੇ ਦੇ ਬਿਲਕੁਲ ਗਾਇਬ ਹੋ ਜਾਣੇ ਆ। ਕਈ ਵਾਰ ਕਈ ਮੇਰੀਆਂ ਭੈਣਾਂ ਦੇ ਨਾ ਮੁੱਛਾਂ ਆ ਜਾਂਦੀਆਂ ਨੇ, ਜਿੱਦਾਂ ਜੈਂਟਸ ਦੇ ਆਉਂਦੀਆਂ ਨੇ, ਦਾੜ੍ਹੀ ਵਾਂਗੂ ਵਾਲ ਆ ਜਾਂਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀਆਂ ਨੇ। ਜਿੰਨਾ ਉਹਨੂੰ ਪੱਟਦੀਆਂ ਨੇ ਪਲੱਕੜ ਨਾਲ, ਜਿੰਨਾ ਉਹਦਾ ਧਾਗਾ ਲਵਾਉਂਦੀਆਂ ਨੇ, ਜਿੰਨੀ ਸ਼ੇਵਿੰਗ ਕਰਦੀਆਂ ਨੇ, ਜ਼ਿਆਦਾ ਹਾਰਡ ਆ ਜਾਂਦੇ ਨੇ, ਜ਼ਿਆਦਾ ਮੋਟੇ ਵਾਲ ਆ ਜਾਂਦੇ ਨੇ ਤੇ ਫਿਰ ਬੜੇ ਹੀ ਗੰਦੇ ਲੱਗਦੇ ਨੇ। ਤੇ ਕਿਉਂ ਨਾ ਆਪਾਂ ਇਹਨੂੰ ਜੜ੍ਹ ਤੋਂ ਹੀ ਖਤਮ ਕੀਤਾ ਜਾਵੇ ਕਿ ਦੁਬਾਰਾ ਆਉਣ ਦੀ ਉਹ ਕੋਸ਼ਿਸ਼ ਹੀ ਨਾ ਕਰਨ, ਹਨਾ? ਤੇ ਐਦਾਂ ਦੀ ਇੱਕ ਰੈਮਡੀ ਹੈ ਜਿਹੜੀ ਬਹੁਤ ਹੀ ਪਾਵਰਫੁੱਲ ਹੈ, ਮੈਂ ਖੁਦ ਇਸਤੇਮਾਲ ਕਰਦੀ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਫੇਸ ਤੇ ਬਿਲਕੁਲ ਫੇਸ ਮੇਰਾ ਬਿਲਕੁਲ ਸਾਫ਼ ਪਿਆ ਹੈ। ਕੋਈ ਵੀ ਇਦਾਂ ਦੀ ਮੈਂ ਕੋਈ ਚੀਜ਼ ਇਸਤੇਮਾਲ ਨਹੀਂ ਕਰਦੀ ਹੈਗੀ ਕਿ ਜਿਹਦੇ ਨਾਲ ਆਪਣੇ ਅਨਵਾਂਟਡ ਹੇਅਰ ਮੈਂ ਸਾਫ਼ ਕਰਦੀ ਹਾਂ। ਇਹਨਾਂ ਘਰੇਲੂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਘਰੇਲੂ ਚੀਜ਼ਾਂ ਦੇ ਨਾਲ ਹੀ ਮੈਂ ਆਪਣੇ ਜਿਹੜੇ ਫੇਸ਼ੀਅਲ ਹੇਅਰ ਨੇ ਉਹਨਾਂ ਨੂੰ ਸਾਫ਼ ਕਰਦੀ ਹਾਂ। ਤੇ ਕੁਝ ਚੀਜ਼ਾਂ ਖਾਣ ਪੀਣ ਦਾ ਆਪਾਂ ਨੂੰ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਵੀਡੀਓ ਤੁਸੀਂ ਪੂਰੀ ਦੇਖੋ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਪਹਿਲਾਂ ਤਾਂ ਤੁਸੀਂ ਦੇਖੋ ਇਹ ਵਾਲੀ ਰੈਮਡੀ, ਇਹਨੂੰ ਕਿਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਚਲੋ ਜੀ, ਫਟਾਫਟ ਮੈਂ ਰੈਮਡੀ ਤੁਹਾਨੂੰ
ਰੈਮਡੀ ਨੂੰ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ? ਪਹਿਲਾਂ ਤੁਸੀਂ ਲੈਣਾ ਹੈ ਕਣਕ ਦਾ ਆਟਾ। ਕਣਕ ਦੇ ਆਟੇ ਦੀ ਥਾਂ ਤੇ ਤੁਸੀਂ ਇੱਥੇ ਵੇਸਣ ਵੀ ਲੈ ਸਕਦੇ ਹੋ, ਚਾਹੇ ਚਾਵਲਾਂ ਦਾ ਆਟਾ ਵੀ ਲੈ ਸਕਦੇ ਹੋ। ਇੱਕ ਚਮਚ ਲਿਆ ਇੱਥੇ ਆਪਾਂ ਜਿਹੜਾ ਕਣਕ ਦਾ ਆਟਾ ਹੈ, ਵੈਸੇ ਤਾਂ ਕਣਕ ਦਾ ਆਟਾ ਹੀ ਲੈਣਾ ਚਾਹੀਦਾ। ਤੇ ਇਹਦੇ ਵਿੱਚ ਪਾ ਲੈਣਾ ਤੁਸੀਂ ਕੌਫੀ ਪਾਊਡਰ। ਕੌਫੀ ਪਾਊਡਰ ਜੇ ਨਹੀਂ ਪਾ ਸਕਦੇ ਤੁਸੀਂ, ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਜ਼ਰੂਰ ਪਾਉਣੀ ਹੈ, ਤਾਂ ਜੋ ਸਾਡੀ ਸਕਿਨ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ। ਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਹੈ ਚੀਨੀ। ਹਾਂਜੀ, ਚੀਨੀ ਜਿਹੜੀ ਚਾਹ ਵਿੱਚ ਆਪਾਂ ਪਾਉਂਦੇ ਹਾਂ, ਇੱਕ ਚਮਚਾ ਇੱਥੇ ਪਾ ਲੈਣਾ ਚੀਨੀ ਦਾ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਮਿਕਸ ਕਰਕੇ ਇਹਦੇ ਵਿੱਚ ਪਾਉਣਾ ਹੈ ਆਪਾਂ ਗਰਮ ਪਾਣੀ। ਗਰਮ ਪਾਣੀ ਹੀ ਪਾਉਣਾ, ਕਿਉਂਕਿ ਆਪਾਂ ਨੂੰ ਚੀਨੀ ਦੀ ਚਾਸਣੀ ਚਾਹੀਦੀ ਹੈ ਆਟੇ ਦੇ ਵਿੱਚ ਮਿਕਸ। ਇਹ ਰੈਮਡੀ ਇੰਨੀ ਪਾਵਰਫੁੱਲ ਹੈ, ਇੰਨੀ ਵਧੀਆ ਹੈ, ਤੁਹਾਡੇ ਜਿੰਨੇ ਵੀ ਫੇਸ ਤੇ ਹੇਅਰ ਨੇ, ਜਿੰਨੇ ਵੀ ਤੁਹਾਡੀ ਦਾੜ੍ਹੀ ਮੁੱਛ ਆ ਚੁੱਕੀ ਹੈ ਨੀ, ਕਈ ਭੈਣਾਂ ਦੇ ਨਾ ਜੈਂਟਸ ਵਾਂਗੂ ਦਾੜ੍ਹੀ ਮੁੱਛ ਆਉਣੀ ਸ਼ੁਰੂ ਹੋ ਜਾਂਦੀ ਹੈ, ਬੜੀ ਹੀ ਬੁਰੀ ਲੱਗਦੀ ਹੈ। ਤੇ ਇਹਨੂੰ ਲਗਾ ਕੇ ਤੁਸੀਂ ਕਿਸ ਤਰੀਕੇ ਨਾਲ ਉਤਾਰਨਾ ਹੈ, ਉਹ ਤੁਹਾਡੇ ਨਾਲ ਮੈਂ ਸਾਰਾ ਜਿਹੜਾ ਪ੍ਰੋਸੈਸ ਹੈ ਨਾ ਸ਼ੇਅਰ ਕੀਤਾ। ਅੱਗੇ ਜਾ ਕੇ ਵੀਡੀਓ ਪੂਰੀ ਦੇਖਣੀ, ਸਕਿਪ ਨਹੀਂ ਕਰਨੀ, ਤਾਂ ਜੋ ਤੁਹਾਨੂੰ ਪਤਾ ਚੱਲੇ, ਪੂਰਾ ਰੈਮਡੀ ਦਾ ਤੁਸੀਂ ਆਨੰਦ ਲੈ ਸਕੋ, ਪੂਰੀ ਰੈਮਡੀ ਤੁਸੀਂ ਜਾਣ ਚੁੱਕੋ ਕਿ ਕਿਸ ਤਰੀਕੇ ਨਾਲ ਲਗਾ ਕੇ ਕਿਸ ਤਰੀਕੇ ਨਾਲ ਉਤਾਰਨੀ ਹੈ, ਕਿਵੇਂ ਤੁਹਾਡੇ ਫੇਸ ਦੇ ਹੇਅਰ ਸਾਫ਼ ਹੋਣੇ ਨੇ।
ਦੇਖਿਆ ਇਹ ਰੈਮਡੀ ਕਿਸ ਤਰੀਕੇ ਨਾਲ ਤਿਆਰ ਹੁੰਦੀ ਹੈ। ਸਿਰਫ ਤਿੰਨ ਚੀਜ਼ਾਂ ਪਾਣੀਆਂ ਨੇ। ਚੀਨੀ ਲੈ ਲਓ, ਕਣਕ ਦਾ ਆਟਾ ਲੈ ਲਓ, ਥੋੜੀ ਜਿਹੀ ਕੌਫੀ ਪਾਣੀ ਹੈ। ਕੌਫੀ ਦੀ ਥਾਂ ਤੇ ਤੁਸੀਂ ਹਲਦੀ ਵੀ ਪਾ ਸਕਦੇ ਹੋ, ਕਿਉਂਕਿ ਇਹ ਜੇ ਕੌਫੀ ਪਾਵਾਂਗੇ ਉਹ ਵੀ ਆਪਣੀ ਸਕਿਨ ਨੂੰ ਬ੍ਰਾਈਟ ਕਰਦੀ ਹੈ, ਹਲਦੀ ਪਾਵਾਂਗੇ ਉਹ ਵੀ ਆਪਣੀ ਸਕਿਨ ਨੂੰ ਬ੍ਰਾਈਟ ਕਰਦੀ ਹੈ। ਕਈ ਵਾਰ ਹੁੰਦਾ ਹੈ ਕਿ ਸਾਡੀ ਸਕਿਨ ਤੇ ਕੋਈ ਰੈਸ਼ਸ ਆ ਨਾ ਕੋਈ ਕਰ ਜਾਵੇ ਚੀਜ਼, ਤੇ ਉਹ ਜਿਹੜੀ ਹੈ ਸਾਡੀ ਬਿਲਕੁਲ ਵੀ ਕੰਟਰੋਲ ਕਰ ਲੈਂਦੀ ਹੈ, ਉਹ ਅੱਗੇ ਮਤਲਬ ਕਿ ਪ੍ਰੋਬਲਮ ਨੂੰ ਵਧਣ ਨਹੀਂ ਦਿੰਦੀ ਹੈਗੀ। ਇਸ ਕਰਕੇ ਇਹਦੇ ਵਿੱਚ ਕੌਫੀ ਚਾਹੇ ਤੁਸੀਂ ਹਲਦੀ ਆਪਣੇ ਮੁਤਾਬਕ ਪਾ ਸਕਦੇ ਹੋ। ਤੇ ਬਣ ਕੇ ਬਹੁਤ ਵਧੀਆ ਪਾਵਰਫੁਲ ਜਿਹੀ ਰੈਮਡੀ ਤਿਆਰ ਹੋ ਗਈ। ਇਹਨੂੰ ਤੁਸੀਂ ਆਪਣੇ ਜਿੱਥੇ ਜਿੱਥੇ ਤੁਹਾਡੇ ਹੇਅਰ ਨੇ ਉੱਥੇ ਉੱਤੇ ਇਸ ਤਰੀਕੇ ਨਾਲ ਤੁਸੀਂ ਲਗਾ ਲਓ, ਚਾਹੇ ਤੁਸੀਂ ਪੂਰੇ ਵੀ ਫੇਸ ਤੇ ਇਹਨੂੰ ਲਗਾ ਸਕਦੇ ਹੋ, ਠੀਕ ਹੈ? ਪੂਰੇ ਵੀ ਫੇਸ ਤੇ ਲਗਾ ਕੇ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ।
ਪੂਰੇ ਫੇਸ ਤੇ ਲਗਾ ਲਓ, ਚਾਹੇ ਤੁਸੀਂ ਜਿੱਥੇ ਜਿੱਥੇ ਤੁਹਾਡੇ ਪਰੇਸ਼ਾਨੀ ਹੈ ਵਾਲਾਂ ਦੀ ਉੱਥੇ ਲਗਾ ਸਕਦੇ ਹੋ। ਇਹਦੇ ਨਾਲ ਕੀ ਹੋਵੇਗਾ, ਜਦੋਂ ਇਹਨੇ ਸੁੱਕਣਾ, ਡਰਾਈ ਹੋਣਾ ਹੈ, ਤੇ ਇਹਨੂੰ ਲਾਹਣ ਦਾ ਤਰੀਕਾ ਮੈਂ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਲਾਹਣਾ ਹੈ ਕਿ ਜਿਹੜੇ ਤੁਹਾਡੇ ਸਾਰੇ ਹੇਅਰ ਜਿਹੜੇ ਨੇ ਨਾ ਆਪਣੇ ਮਤਲਬ ਕਿ ਖਤਮ ਹੋ ਜਾਣ, ਠੀਕ ਹੈ। ਤੇ ਆ ਤੁਸੀਂ ਦੇਖ ਸਕਦੇ ਹੋ, ਆਹ ਦਾਣੇ ਵਿੱਚ ਨਾ ਚਾਹ ਪੱਤੀ ਦੇ ਸੀਗੇ ਚੀਨੀ 'ਚ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਪੂਰੇ ਫੇਸ ਤੇ ਲਗਾ ਲਓ। ਫੇਸ ਤੇ ਲਗਾਓਗੇ, ਜੇ ਤੁਹਾਡੇ ਚਿਹਰੇ ਤੇ ਰੂਈ ਹੈ ਹਨਾ, ਇਹਨਾਂ ਚੀਜ਼ਾਂ ਤੇ ਛੋਟੇ ਛੋਟੇ ਵਾਲ ਜਿਹੜੇ ਬਰਾਊਨ ਕਲਰ ਦੀ ਰੂਈ ਜਿਹੇ ਵਰਗੇ ਵਾਲ ਹੋ ਜਾਂਦੇ ਨੇ, ਉਹ ਵੀ ਤੁਹਾਡੇ ਸਾਫ਼ ਹੋ ਜਾਣਗੇ। ਇਸ ਤਰੀਕੇ ਨਾਲ ਤੁਸੀਂ ਸਾਰੇ ਫੇਸ ਤੇ ਲਗਾ ਸਕਦੇ ਹੋ। ਬਰੱਸ਼ ਦੀ ਸਹਾਇਤਾ ਨਾਲ ਲਗਾ ਲਓ, ਫਿੰਗਰ ਦੀ ਸਹਾਇਤਾ ਨਾਲ ਲਗਾ ਲਓ। ਇਸ ਤਰੀਕੇ ਨਾਲ ਤੁਸੀਂ ਆਪਣੇ ਇਹ ਵਾਲੀ ਰੈਮਡੀ ਪੂਰੇ ਤਰੀਕੇ ਨਾਲ ਆਪਣੇ ਚਿਹਰੇ ਤੇ ਲਗਾ ਲੈਣੀ ਹੈ ਤੇ ਇਹਨੂੰ ਤੁਸੀਂ ਡਰਾਈ ਹੋਣ ਦੇਣਾ, ਸੁੱਕਣ ਦੇਣਾ ਹੈ। ਇਸ ਤਰੀਕੇ ਨਾਲ, ਇਹ ਦੇਖੋ, ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਹੈ। ਤੁਹਾਡੇ ਜਿੰਨੇ ਵੀ ਫੇਸ਼ੀਅਲ ਹੇਅਰ ਨੇ ਬਿਲਕੁਲ ਸਾਫ਼ ਹੋ ਜਾਣਗੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਘੱਟ ਰੈਮਡੀ ਹੈ ਜਿਹੜੀ ਸ਼ੇਅਰ ਕਰਦੀ ਪਈ ਤੁਹਾਡੇ ਨਾਲ। ਕੋਈ ਜ਼ਿਆਦਾ ਸਮਾਨ ਨਹੀਂ ਆਪਾਂ ਨੂੰ ਕਿ ਲਿਆ ਕੇ ਆਉਣਾ ਪਵੇ ਬਾਜ਼ਾਰੋਂ, ਘਰੇ ਹੀ ਇਹ ਸਭ ਕੁਝ ਆਪਣੇ ਚੀਨੀ ਪਈ ਹੁੰਦੀ, ਸਾਰਾ ਕੁਝ ਪਿਆ ਹੁੰਦਾ ਹੈ। ਇਸ ਤਰੀਕੇ ਨਾਲ ਤੁਸੀਂ ਅਗਰ ਡੇਲੀ ਇਸ ਨੂੰ ਲਗਾਉਂਦੇ ਹੋ, ਨਾਲੇ ਤਾਂ ਤੁਹਾਡਾ ਰੰਗ ਗੋਰਾ ਹੋ ਜਾਏਗਾ, ਕਣਕ ਦਾ ਆਟਾ ਤੁਹਾਡੀ ਸਕਿਨ ਨੂੰ ਸਾਫ਼ ਕਰੇਗਾ ਔਰ ਨਾਲੇ ਤੁਹਾਡੇ ਜਿਹੜੇ ਫੇਸ਼ੀਅਲ ਹੇਅਰ ਨੇ ਉਹ ਸਾਫ਼ ਹੋ ਜਾਣਗੇ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾ ਲੈਣਾ, ਠੀਕ ਹੈ। ਹੁਣ ਇਹਨੂੰ ਤੁਸੀਂ ਥੋੜੀ ਦੇਰ ਸੁੱਕਣ ਦੇਣਾ। ਸੁੱਕਣ ਤੋਂ ਬਾਅਦ ਇਹਨੂੰ ਲਾਹਣਾ ਕਿਸ ਤਰੀਕੇ ਨਾਲ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਹਾਂਜੀ, 15 ਮਿੰਟ ਹੋ ਗਏ ਨੇ ਲਗਾਏ ਨੂੰ, ਡਰਾਈ ਹੋ ਚੁੱਕੇ। ਇਹਨੂੰ ਉਤਾਰਨਾ ਕਿਸ ਤਰੀਕੇ ਨਾਲ ਕਿ ਜਿਹੜੇ ਤੁਹਾਡੇ ਸਾਰੇ ਹੇਅਰ ਨੇ ਜੜ ਤੋਂ ਹੀ ਬਾਹਰ ਆ ਜਾਣ। ਇਸ ਤਰੀਕੇ ਨਾਲ ਤੁਸੀਂ ਲੈਣਾ ਸੁੱਕਾ ਆਟਾ। ਇਹ ਦੇਖੋ, ਕਣਕ ਦਾ ਹੀ ਆਟਾ ਹੈ। ਸੁੱਕਾ ਆਟਾ ਤੁਸੀਂ ਲੈ ਕੇ ਇਸ ਤਰੀਕੇ ਨਾਲ ਤੁਸੀਂ ਪਹਿਲਾਂ ਆਪਣੇ ਫੇਸ ਤੇ ਲਗਾ ਲੈਣਾ ਹੈ। ਇਸ ਤਰੀਕੇ ਨਾਲ ਲਗਾਉਣਾ ਹੈ। ਇਹਦੇ ਨਾਲ ਦੋ ਫਾਇਦੇ ਹੋਣਗੇ, ਹੇਅਰ ਤਾਂ ਤੁਹਾਡੇ ਚਿਹਰੇ ਤੇ ਖਤਮ ਹੋਣਗੇ ਹੀ ਹੋਣਗੇ ਔਰ ਸਾਥ ਹੀ ਤੁਹਾਡਾ ਰੰਗ ਵੀ ਜਿਹੜਾ ਹੈ ਗੋਰਾ ਹੋ ਜਾਏਗਾ। ਇਹਦੇ ਨਾਲ ਬਹੁਤ ਵਧੀਆ ਸਕਿਨ ਹੋ ਜਾਂਦੀ ਹੈ। ਔਰ ਜੇ ਤੁਹਾਡੀ ਓਇਲੀ ਸਕਿਨ ਹੈ ਨਾ, ਤੇ ਬਹੁਤ ਵਧੀਆ ਹੈ, ਤੁਹਾਡਾ ਜਿਹੜਾ ਐਕਸਟਰਾ ਆਇਲ ਹੈ ਨਾ ਚਿਹਰੇ ਦਾ, ਉਹ ਵੀ ਖਤਮ ਹੋ ਜਾਏਗਾ ਜਿਹੜਾ ਪਿੰਪਲ ਕਰਦਾ ਹੈ, ਠੀਕ ਹੈ। ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਚਿਹਰੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਣ ਲੱਗੀ। ਕਈ ਵਾਰ ਹੁੰਦਾ ਮੇਰੀਆਂ ਭੈਣਾਂ ਥਰੈਡਿੰਗ ਕਰਾਉਣ ਜਾਂਦੀਆਂ ਨੇ, ਧਾਗਾ ਲਵਾ ਲੈਂਦੀਆਂ ਨੇ ਤੇ ਉਹਦੇ ਨਾਲ ਜ਼ਿਆਦਾ ਦਾਣੇ ਆ ਜਾਂਦੇ ਨੇ ਆਪਣੇ ਚਿਹਰੇ ਤੇ। ਕਦੇ ਨਹੀਂ ਕਰਾਉਣਾ ਚਾਹੀਦਾ ਉਹ ਵਾਲਾ। ਦੇਖੋ, ਇਸ ਤਰੀਕੇ ਨਾਲ ਲਗਾ ਕੇ ਫਿਰ ਇਸ ਤਰੀਕੇ ਨਾਲ ਮਲ ਮਲ ਕੇ ਤੁਸੀਂ ਉਤਾਰਨਾ ਹੈ। ਆ ਦੇਖੋ, ਇਸ ਤਰੀਕੇ ਨਾਲ ਬਹੁਤ ਈਜੀ ਤਰੀਕੇ। ਥੱਲੇ ਕੱਪੜਾ ਰੱਖ ਲੈਣਾ ਕਿਤੇ ਵੀ ਤੁਸੀਂ ਬੈਠੇ ਹੋ। ਮੈਂ ਤਾਂ ਤੁਹਾਨੂੰ ਇੱਥੇ ਬੈਠ ਕੇ ਦੱਸ ਰਹੀ ਹਾਂ, ਨੀਚੇ ਮੈਂ ਕੱਪੜਾ ਵਿਛਾਇਆ ਹੋਇਆ ਪੁਰਾਣਾ। ਤੁਸੀਂ ਵੀ ਜਿੱਥੇ ਵੀ ਕਰਨਾ ਹੈ ਹਨਾ, ਕਿਉਂਕਿ ਨੀਚੇ ਫਿਰ ਇਸ ਤਰੀਕੇ ਨਾਲ ਆਟਾ ਜਿਹੜਾ ਗਿਰੂਗਾ, ਸਫਾਈ ਵੀ ਜ਼ਰੂਰੀ ਹੈ। ਆਹ ਦੇਖੋ, ਠੀਕ ਹੈ। ਦੇਖੋ, ਨਾਲ ਹੀ ਫੇਸ ਸਾਫ਼ ਹੋ ਗਿਆ ਤੇ ਨਾਲ ਹੀ ਕੀ ਹੁੰਦਾ ਹੈ, ਜਿਹੜੀ ਚੀਨੀ ਪਾਈ ਹੈ, ਚੀਨੀ ਦੇ ਨਾਲ ਜਿਹੜੇ ਆਪਣੇ ਹੇਅਰ ਨੇ ਉਹ ਚਿਪਕ ਜਾਂਦੇ ਨੇ। ਤੇ ਜਦ ਇਸ ਤਰੀਕੇ ਨਾਲ ਤੁਸੀਂ ਉਤਾਰੋਗੇ ਨਾ, ਤੇ ਤੁਹਾਡੇ ਹੇਅਰ ਵੀ ਬਾਹਰ ਆ ਜਾਣਗੇ ਔਰ ਸਕਿਨ ਵੀ ਤੁਹਾਡੀ ਚਮਕੇਗੀ। ਦੇਖੋ, ਖਾਸ ਕਰਕੇ ਇੱਥੇ ਹੁੰਦੇ ਨੇ। ਦੇਖੋ, ਤੁਸੀਂ ਸਕਿਨ ਵੀ ਦੇਖ ਸਕਦੇ ਹੋ ਕਿੰਨੀ ਸਾਫ਼ ਲੱਗ ਰਹੀ ਹੈ, ਕਿੰਨੀ ਗਲੋਇੰਗ ਲੱਗ ਰਹੀ ਹੈ। ਦੇਖੋ, 2 ਇਨ 1, ਇੱਕ ਤੀਰ ਨਾਲ ਦੋ ਨਿਸ਼ਾਨੇ, ਇੱਕ ਫੇਸ ਪੈਕ ਔਰ ਇਹਦੇ ਦੋ ਫਾਇਦੇ, ਰੰਗ ਵੀ ਗੋਰਾ ਹੋਵੇਗਾ ਔਰ ਜਿਹੜੇ ਫੇਸ ਦੇ ਹੇਅਰ ਨੇ 5 ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਰਿਮੂਵ ਹੋ ਜਾਣਗੇ। ਦੇਖੋ, 5 ਮਿੰਟ ਬਾਅਦ ਚ ਮਸਾਜ ਕਰਨੀ ਹੈ। ਪਹਿਲਾਂ ਉਹਨੂੰ 15 ਮਿੰਟ ਤੁਸੀਂ ਲਗਾ ਕੇ ਰੱਖਣਾ, 20-20 ਮਿੰਟ ਲਗਾ ਲਓਗੇ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਜਿੰਨਾ ਸੁੱਕੇਗਾ ਓਨਾ ਹੀ ਵਧੀਆ ਹੈ, ਓਨਾ ਹੀ ਥੋੜਾ ਟਾਈਟ ਹੁੰਦਾ ਜਾਏਗਾ। ਫਿਰ ਜਦੋਂ ਉਤਾਰੋਗੇ ਸਾਰੇ ਤੁਹਾਡੇ ਫੇਸ਼ੀਅਲ ਹੇਅਰ ਜਿਹੜੇ ਨੇ, ਹਾਂ ਤੁਸੀਂ ਦੇਖ ਸਕਦੇ ਹੋ, ਨਾਲੇ ਗੰਦਗੀ ਆ ਗਈ ਜਿੰਨੀ ਵੀ ਚਿਹਰੇ ਦੀ ਸੀ ਬਾਹਰ, ਤੇ ਨਾਲੇ ਸਾਡੇ ਜਿਹੜੇ ਹੇਅਰ ਨੇ ਉਹ ਸਾਫ਼ ਹੋ ਗਏ ਨੇ। ਦੇਖੋ ਕਿੰਨਾ ਸੌਖਾ ਤਰੀਕਾ ਹੈ, ਬਹੁਤ ਹੀ ਈਜੀ ਤਰੀਕਾ ਤੁਹਾਡੇ ਨਾਲ ਆਪਾਂ ਸ਼ੇਅਰ ਕੀਤਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਸੋਹਣਾ ਜਿਹਾ ਕਮੈਂਟ ਕਰਨਾ। ਔਰ ਦੇਖੋ ਇਹ ਨੁਸਖੇ, ਛੋਟੇ ਛੋਟੇ ਜਿਹੜੇ ਨੁਸਖੇ ਹੁੰਦੇ ਨੇ ਸਾਡੀ ਸਕਿਨ ਨੂੰ ਇੰਨਾ ਵਧੀਆ ਕਰ ਦਿੰਦੇ ਨੇ। ਆਪਾਂ ਇੰਨੇ ਇੰਨੇ ਪੈਸੇ ਬਰਬਾਦ ਕਰਨ ਚੱਲ ਜਾਂਦੇ ਆ ਵੱਡੇ ਵੱਡੇ ਸੈਲੂਨ 'ਚ, ਵੱਡੇ ਵੱਡੇ ਬਿਊਟੀ ਪਾਰਲਰਾਂ 'ਚ, ਹਨਾ, ਤੇ ਫਾਇਦਾ ਫਿਰ ਵੀ ਨਹੀਂ ਹੁੰਦਾ। ਫਿਰ ਵੀ 10-15 ਦਿਨਾਂ ਬਾਅਦ ਆਪਣੇ ਹੇਅਰ ਦੁਬਾਰਾ ਆ ਜਾਂਦੇ ਨੇ, ਤੇ ਸਗੋਂ ਮੋਟੇ ਹੀ ਆਉਂਦੇ ਆ, ਜ਼ਿਆਦਾ ਹੀ ਪਰੇਸ਼ਾਨੀ ਹੁੰਦੀ ਹੈ ਪਹਿਲਾਂ ਨਾਲੋਂ। ਤੇ ਇਸ ਕਰਕੇ ਤੁਸੀਂ ਕੋਈ ਰੇਜ਼ਰ ਵਗੈਰਾ ਕੁਛ ਵੀ ਇੱਦਾਂ ਦਾ ਟਰੀਟਮੈਂਟ ਬਿਲਕੁਲ ਨਹੀਂ ਕਰਵਾਉਣਾ ਹੈਗਾ, ਨਾ ਕੋਈ ਧਾਗਾ ਲਵਾਉਣਾ ਫੇਸ 'ਤੇ, ਕਿਉਂਕਿ ਚਿਹਰਾ ਏ ਕੋਈ ਉਹ ਥੋੜ੍ਹੀ ਹੈ ਵੀ ਕੁਛ ਵੀ ਆਪਾਂ ਕਰ ਲਿਆ ਚਿਹਰੇ 'ਤੇ, ਹਨਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਰੰਗ ਵੀ ਬਿਲਕੁਲ ਸਾਫ਼ ਹੋ ਗਿਆ, ਦੇਖ ਸਕਦੇ ਹੋ ਚਿਹਰਾ ਗਲੋਇੰਗ ਵੀ ਹੋ ਗਿਆ ਏ ਔਰ ਜਿਹੜੇ ਹੇਅਰ ਨੇ ਬਿਲਕੁਲ ਉਹ ਵੀ ਸਾਫ਼ ਹੋ ਗਏ ਨੇ। ਇਸ ਰੈਮਡੀ ਨੂੰ ਤੁਸੀਂ ਇਸਤੇਮਾਲ ਕਰਦੇ ਰਹੋ। ਜਿਨ੍ਹਾਂ ਭੈਣਾਂ ਦੇ ਜ਼ਿਆਦਾ ਹੇਅਰ ਨੇ, ਤੁਸੀਂ ਪੂਰਾ 15 ਤੋਂ 20 ਦਿਨ ਇਸ ਤਰੀਕੇ ਦੇ ਨਾਲ ਟਰੀਟਮੈਂਟ ਕਰੋ। ਬੇਸਣ ਦੀ ਥਾਂ ਤੁਸੀਂ ਵੇਸਣ, ਮਤਲਬ ਕਿ ਆਟੇ ਦੀ ਥਾਂ 'ਤੇ ਤੁਸੀਂ ਵੇਸਣ ਵੀ ਪਾ ਸਕਦੇ ਹੋ, ਠੀਕ ਹੈ, ਤੇ ਚਾਵਲਾਂ ਦਾ ਆਟਾ ਵੀ ਪਾ ਸਕਦੇ ਹੋ। ਜਿਹੜੀ ਚੀਜ਼ ਮਰਜ਼ੀ ਤੁਸੀਂ ਇਹਦੇ ਵਿੱਚ ਪਾ ਕੇ ਇਸ ਤਰੀਕੇ ਨਾਲ ਆਪਣੇ ਫੇਸ ਦੇ ਹੇਅਰ ਜਿਹੜੇ ਆ ਸਾਫ਼ ਕਰ ਸਕਦੇ ਹੋ, ਠੀਕ ਹੈ। ਤੇ ਇਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਤਬ ਤੱਕ ਬਾਏ ਬਾਏ।